ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ L S I K YouTube channel ਤੇ, ਜਿੱਥੇ ਤੁਸੀਂ ਬਹੁਤ ਕੁਝ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। ਅੱਜ ਦੀ ਵੀਡੀਓ ਆਪਣੀ ਕਿ ਜੇ ਤੁਸੀਂ ਦੇਖਣਾ ਵੀ ਤੁਹਾਡੇ ਪ੍ਰੂਫ ਤੇ ਕਿੰਨੇ ਮੋਬਾਈਲ ਨੰਬਰ ਚੱਲ ਰਹੇ ਨੇ, ਕਿਹੜੇ-ਕਿਹੜੇ ਮੋਬਾਈਲ ਨੰਬਰ ਚੱਲ ਰਹੇ ਨੇ, ਤਾਂ ਉਹ ਕਿਵੇਂ ਦੇਖਣਾ। ਤੁਸੀਂ ਤੁਸੀਂ ਭਰਨਾ ਜੀ T A F C O P, ਟੈਫਕੌਪ ਭਰ ਕੇ ਤੁਸੀਂ ਗੂਗਲ ਤੇ ਸਰਚ ਕਰ ਲੈਣਾ ਆਪਣੇ ਬਰਾਊਜ਼ਰ ਦੇ ਵਿੱਚ, ਤੇ ਇਹ ਤੁਹਾਨੂੰ ਅੱਗੇ ਦੱਸਦੇ ਆ ਵੀ ਕਿਵੇਂ ਹੈ। ਕਈ ਵਾਰੀ ਪ੍ਰੋਬਲਮ ਹੁੰਦੀ ਹੈ, ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੇਰੇ ਪ੍ਰੂਫ ਤੇ ਕਿੰਨੇ ਨੰਬਰ ਚੱਲੀ ਜਾਂਦੇ ਆ। ਕਈ ਵਾਰੀ ਕੋਈ ਮੰਨ ਲਓ ਵੀ ਡਰ ਹੁੰਦਾ ਕਿਸੇ ਨੂੰ ਜਾਂ ਮੰਨ ਲਓ ਦੇਖਣਾ ਹੁੰਦਾ, ਤਾਂ ਇੱਥੇ ਤੁਸੀਂ ਆਹ ਪਹਿਲੀ ਸਾਈਟ ਆਊ ਟੈਫਕੌਪ D G telecom dot G O V dot in, ਇਹਦੇ ਤੁਸੀਂ ਕਲਿੱਕ ਕਰਕੇ ਇਹਨੂੰ ਖੋਲ੍ਹ ਲੈਣਾ। ਇਸ ਤਰ੍ਹਾਂ ਦਾ ਸਿਸਟਮ ਆ ਜਾਊਗਾ। ਇਹਨਾਂ ਨੇ ਆ ਬਹੁਤ ਕੁਝ ਲਿਖਿਆ ਹੋਇਆ ਇਹਦੇ ਉੱਤੇ ਹੋਰ ਵੀ, subscriber having more than number nine than nine multi ਦੇ ਨੇ ਵੀ ਨੌ ਨੰਬਰ ਇੱਕ ਪ੍ਰੂਫ ਤੇ ਜਿਹੜਾ ਲੈ ਸਕਦਾ ਇੱਕ ਕੰਪਨੀ ਦੇ ਤਿੰਨ ਚਾਰ, ਕੁਛ ਇਹੋ ਜਿਹਾ। ਤਾਂ ਇੱਥੇ ਤੁਸੀਂ ਮੋਬਾਇਲ ਨੰਬਰ ਭਰਨਾ ਆਪਦਾ, enter your mobile number, request O T P। ਇਸ ਤਰ੍ਹਾਂ O T P ਦੀ ਜਦੋਂ ਤੁਹਾਡੇ ਰਿਕੁਐਸਟ ਹੋ ਗਈ, ਕੋਈ ਵੀ ਨੰਬਰ ਭਰ ਦਿਓ ਜਿਹੜਾ ਤੁਸੀਂ ਆਪਦੇ ਨਾਂ ਤੇ ਲਿਆ ਹੋਇਆ। ਆ ਦੇਖੋ, ਆ ਗਿਆ ਤਰਤਾਲੀ ਚੌਂਹਠ ਤਰਵੰਜਾ ਆਪਣਾ O T P, ਤਰਤਾਲੀ ਚੌਂਹਠ ਤਰਵੰਜਾ। ਇਹਨੂੰ ਆਪਾਂ ਕਰਨਾ ਵੈਲੀਡਿਟੀ ਵੈਲੀਡੇਟ। ਆਹ ਦੇਖ ਲਓ, ਆ ਗਏ ਜੀ ਆਪਣੇ ਨੰਬਰ। ਆਹ ਮੇਰਾ ਨੰਬਰ ਆ, ਇਹ ਵੀ ਮੇਰੇ ਕੋਲ ਚੱਲਦਾ, ਛੇ ਨੰਬਰ ਆਏ ਆ ਮੇਰੇ ਨਾਂ ਤੇ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ, ਤੇ ਇਹ ਤੁਹਾਡੇ ਨੰਬਰ ਹੈਗੇ ਜਿਹੜੇ ਤੁਹਾਡੇ ਨਾਂ ਤੇ ਚੱਲ ਰਹੇ ਨੇ, ਇਹ ਤੁਸੀਂ ਦੇਖ ਸਕਦੇ ਹੋ। You may choose to select the numbers that are not in your name or not required and submit your report. No action is required for the numbers you need to retain. If your mobile number is activated as corporate connection, then all related mobiles of your corporated will be listed. ਜਿਹੜਾ ਤੁਹਾਨੂੰ ਨੰਬਰ ਨਹੀਂ ਚਾਹੀਦਾ, ਜਿਹੜਾ ਜਾਂ ਤੁਹਾਨੂੰ ਲੱਗਦਾ ਵੀ ਇਹ ਮੇਰੇ ਕੋਲੇ ਨੰਬਰ ਨਹੀਂ ਹੈਗਾ ਜਾਂ ਮੇਰੇ ਨਾਂ ਤੇ, ਤਾਂ ਨਾਟ ਰਿਕੁਆਇਰਡ, ਤਾਂ ਤੁਸੀਂ ਉਹਦੇ ਉੱਤੇ ਨਾਟ ਰਿਕੁਆਇਰਡ ਕਲਿੱਕ ਕਰ ਸਕਦੇ ਹੋ। ਜਿਹੜਾ ਤੁਹਾਨੂੰ ਨੰਬਰ ਨਹੀਂ ਚਾਹੀਦਾ ਜਾਂ ਤੁਹਾਡੇ ਕੋਲ ਨਾਟ ਰਿਕੁਆਇਰਡ ਜਦੋਂ ਕਰਤਾ, ਤਾਂ ਉਸ ਤੋਂ ਬਾਅਦ ਇਹ ਨੰਬਰ ਤੇ ਐਕਸ਼ਨ ਹੋਊਗਾ ਵੀ ਬੰਦ ਹੋਊਗਾ, ਕਿਉਂਕਿ ਜਿਹੜੇ ਕਾਰਪੋਰੇਟ ਨੰਬਰ ਹੁੰਦੇ ਨੇ ਉਹ ਇਹਦੇ ਵਿੱਚ ਬੰਦ ਕੀਤੇ ਜਾਂਦੇ ਨੇ। ਤੇ ਇੱਥੇ ਹੋਰ ਵੀ showing six number, track, cancel, name of user, ਕੁਛ ਵੀ ਭਰ ਕੇ ਤੁਸੀਂ ਹੋਰ ਵੀ ਜਿਹੜੇ ਇਹਤੇ ਕਾਫੀ ਚੀਜ਼ਾਂ ਕਰ ਸਕਦੇ ਹੋ। ਰਿਪੋਰਟ, ਲੌਗ ਆਊਟ ਆਪਸ਼ਨਸ ਇੱਥੇ ਆਉਂਦੇ ਨੇ। ਤਾਂ ਇਹ ਇਸ ਤਰ੍ਹਾਂ ਜੀ ਤੁਸੀਂ ਦੇਖ ਸਕਦੇ ਹੋਗੇ ਤੇ ਆਪਣਾ ਕੋਈ ਵੀ ਡਿਟੇਲ। ਇਹ ਪਹਿਲਾਂ ਸਹੂਲਤ ਨਹੀਂ ਸੀਗੀ, ਹੁਣ ਇਹ ਕੀਤੀ ਗਈ ਹੈ, ਤਾਂ ਚੰਗੀ ਗੱਲ ਹੈ। ਤੁਸੀਂ ਵੀ ਆਪਦਾ ਜਿਹੜਾ ਦੇਖ ਸਕਦੇ ਹੋ ਵੀ ਤੁਹਾਡੇ ਨਾਂ ਤੇ ਜਿਹੜੇ ਕਿੰਨੇ ਨੰਬਰ ਚੱਲ ਰਹੇ ਨੇ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।